एक शाम कॉफी के क्या नाम कर दी, कमबख्त चाय ने हमको बेवफा कह दिया। ਦੇਖੋ, ਚਾਹ ਹੁਣ ਬੇਵਫਾ ਤੇ ਕਹੂਗੀ ਕਹੂਗੀ ਨਾ, ਕਿਉਂਕਿ ਪਹਿਲਾਂ ਚਾਹ ਆਈ ਇੰਡੀਆ ਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਹੌਲੀ ਹੌਲੀ ਕੌਫੀ ਜਿਹੜੀ ਆ, ਉਹ ਚਾਹ ਤੇ ਹਾਵੀ ਹੋਣ ਜਾ ਰਹੀ ਆ। ਚਾਹੇ ਥਕਾਨ ਹੋਵੇ, ਚਾਹੇ ਮਕਾਨ ਹੋਵੇ, ਕਿਤੇ ਨਾ ਕਿਤੇ ਕੌਫੀ ਜਿਹੜੀ ਹੈ ਨਾ, ਹੁਣ ਮਿਲਦੀ ਜ਼ਰੂਰ ਹੈ ਜਨਾਬ। ਕੌਫੀ ਦਾ ਲੁਤਫ ਲੈਣਾ ਹੋਵੇ, ਅੱਜ ਕੱਲ੍ਹ ਕੈਫੇ ਬਿਲਕੁਲ ਤੁਹਾਡੇ ਲਾਗੇ ਛਾਗੇ ਮਿਲ ਜਾਂਦੇ ਆ। ਛੋਟੇ ਛੋਟੇ ਸ਼ਹਿਰਾਂ 'ਚ ਹਾਈਵੇਜ਼ ਤੇ ਕਿੰਨੇ ਹੀ ਕੈਫੇ ਖੁੱਲ੍ਹ ਗਏ ਆ। ਉੱਥੇ ਮਹਿਫਲਾਂ ਲੱਗਦੀਆਂ ਨੇ, ਉੱਥੇ ਕੌਫੀ ਸਿਪ ਸਿਪ ਵੀ ਪੀਤੀ ਜਾਂਦੀ ਹੈ ਤੇ ਕੌਫੀ ਜਿਹੜੀ ਹੈ ਉਹ ਆਪਸ ਦੇ ਵਿੱਚ ਗੁੱਟਰ ਗੁੰ ਗੁੱਟਰ ਗੁੰ ਕਰਦਿਆਂ ਵੀ ਪੀਤੀ ਜਾਂਦੀ ਹੈ। ਮਾਹੌਲ ਹੁੰਦਾ ਹੈ। ਤਾਂ ਹੁਣ ਕੌਫੀ ਜਿਹੜੀ ਆ ਹੌਲੀ ਹੌਲੀ ਘਰਾਂ ਦੇ ਵਿੱਚ ਵੀ ਪਹੁੰਚ ਗਈ। ਆਮ ਤੌਰ ਤੇ ਹੀ ਆਪਾਂ ਦੇਖਦੇ ਹਾਂ ਕਿ ਬਈ ਆਫਰ ਕੀਤਾ ਜਾਂਦਾ ਹੈ ਗ੍ਰੀਨ ਟੀ, ਬਲੈਕ ਕੌਫੀ ਜਾਂ ਚਾਹ, ਤੇ ਅਕਸਰ ਲੋਕ ਕਹਿੰਦੇ ਆ ਕਿ ਨਹੀਂ, ਗ੍ਰੀਨ ਟੀ ਜਾਂ ਬਲੈਕ ਕੌਫੀ ਬਣਾ ਲਓ। ਜਾਂ ਇਸ ਤੋਂ ਇਲਾਵਾ ਅੱਜ ਕੱਲ੍ਹ ਦੁੱਧ ਵਾਲੀ ਕੌਫੀ ਦਾ ਵੀ ਬੜਾ ਪ੍ਰਚਲਨ ਹੈ, ਉੱਤੇ ਦਿਲ ਜਿਹਾ ਬਣਾ ਦਿੰਦੇ ਆ। ਤੇ ਜਦੋਂ ਮੈਂ ਦੇਖਦਾ ਤਾਂ ਮੈਨੂੰ ਯਾਦ ਆ ਜਾਂਦਾ ਉਹ ਗਾਣਾ, ਨੀ ਵਿੱਚ ਮੇਰਾ ਨਾਂ ਲਿਖਦਾ ਮੁੰਡਾ ਦਿਲ ਦਾ ਨਿਸ਼ਾਨ ਬਣਾ ਕੇ। ਤੇ ਅੱਜ ਕੱਲ੍ਹ ਉਹ ਦਿਲ ਦਾ ਨਿਸ਼ਾਨ ਲੈਟਰਾਂ ਤੇ ਨਹੀਂ, ਕੌਫੀ ਵਾਲੇ ਕੱਪਾਂ ਤੇ ਮਿਲ ਜਾਂਦਾ ਹੈ। ਬਹਰਹਾਲ ਦੇਖੋ, ਕੌਫੀ ਪੀਣ ਦੇ ਸ਼ੌਕੀਨਾਂ ਵਾਸਤੇ ਜਾਂ ਜਿਨ੍ਹਾਂ ਘਰਾਂ ਦੇ ਵਿੱਚ ਕੌਫੀ ਚੱਲਦੀ ਆ, ਉਹਨਾਂ ਸਾਰਿਆਂ ਵਾਸਤੇ ਇਹ ਚੰਦ ਮਿੰਟਾਂ ਦਾ ਜਿਹੜਾ ਵੀਡੀਓ ਆ, ਬੜਾ ਜਾਣਕਾਰੀ ਭਰਪੂਰ ਰਹਿਣ ਵਾਲਾ ਹੈ। ਹਰ ਪੱਖ ਤੋਂ, ਹਰ ਸਵਾਲ ਤੋਂ ਆਪਾਂ ਰੂਬਰੂ ਹੋ ਕੇ ਕੁਝ ਚੀਜ਼ਾਂ ਦਾ ਹੱਲ ਜਾਂ ਜਵਾਬ ਤਲਾਸ਼ਣ ਦਾ ਯਤਨ ਕਰਾਂਗੇ। ਤੇ ਸਾਡੀ ਹਮੇਸ਼ਾ ਵਾਂਗੂ ਤੁਹਾਡੇ ਸਾਹਮਣੇ ਗੁਜ਼ਾਰਿਸ਼ ਹੁੰਦੀ ਹੈ ਕਿ ਅਸੀਂ 6 ਰੋਜ਼ ਖਬਰਾਂ ਦੀ ਦੁਨੀਆ 'ਚ ਰਹਿ ਕੇ ਜੋ ਕੰਮ ਕਰਦੇ ਹਾਂ ਰੋਜੀ ਰੋਟੀ ਵਾਸਤੇ, ਜਾਗਰੂਕਤਾ ਹੇਤੂ ਅਸੀਂ ਇਹ ਸੱਤਵੇਂ ਦਿਨ ਦਾ ਵੀਡੀਓ ਬਣਾਉਂਦੇ ਹਾਂ। ਜੇ ਤੁਹਾਨੂੰ ਚੰਗਾ ਲੱਗੇ ਤਾਂ ਅਗਾਂਹ ਕਿਸੇ ਆਪਣੇ ਸੱਜਣ ਸਨੇਹੀ ਨੂੰ ਸੁਣਾ ਦਿਓ, ਪਹੁੰਚਦਾ ਕਰ ਦਿਓ, ਬਸ ਇੰਨੀ ਮਿਹਰਬਾਨੀ ਆ, ਬਰਾਏ ਕਰਮ। ਅੱਗੇ ਵਧੀਏ, ਹੁਣ ਆਪਾਂ ਗੱਲ ਕਰੀਏ ਕੌਫੀ ਤੇ। ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਹੈਲਥ ਜਰਨਲ ਦੀ ਸਟੱਡੀ ਤੇ ਝਾਤਖੋਰੀ ਕਰ ਰਿਹਾ ਸੀਗਾ। ਮੇਰਾ ਸ਼ੌਂਕ ਹੈ ਕਿ ਆਮ ਆਪਣੀ ਜ਼ਿੰਦਗੀ ਨਾਲ ਜਾਂ ਸਿਹਤ ਨਾਲ ਜੁੜੀਆਂ ਚੀਜ਼ਾਂ ਦੀ ਜਿਹੜੀ ਕੋਈ ਸਟੱਡੀ ਖਬਰਾਂ ਪੜ੍ਹਦਿਆਂ ਪੜ੍ਹਦਿਆਂ ਅੱਖੀਂ ਪੈ ਜਾਵੇ ਤੇ ਫਿਰ ਉਹਦੇ ਮਗਰ ਹੋ ਤੁਰੀਦਾ। ਇਹ health journal Nutrition, Metabolism and Cardiovascular Disease, ਇਹਦੇ ਵਿੱਚ ਇੱਕ ਸਟੱਡੀ ਪਬਲਿਸ਼ ਹੋਈ ਸੀ। ਇਹਨਾਂ ਨੇ ਜੋ ਸਟੱਡੀ ਦਾ ਸਿੱਟਾ ਕੱਢਿਆ ਕਿ ਬਈ ਜ਼ਿਆਦਾਤਰ ਆਫਿਸ ਦੇ ਵਿੱਚ ਜੋ ਕੌਫੀ ਬਣਾਉਣ ਵਾਲੀਆਂ ਮਸ਼ੀਨਾਂ ਇਸਤੇਮਾਲ ਹੁੰਦੀਆਂ ਨੇ, ਉਹਨਾਂ ਦੇ ਨਾਲ ਕੈਲਸਟ੍ਰੋਲ ਵੱਧ ਰਿਹਾ। ਇਹਨੇ ਮੇਰੀ ਕਹਿ ਲਓ ਕਿ ਬਈ ਜਗਿਆਸਾ ਜਗਾ ਦਿੱਤੀ ਕਿ ਹੈਂ ਕੈਲਸਟ੍ਰੋਲ, ਕਿਉਂਕਿ ਇਹ ਸ਼ਬਦ ਨਿੱਕੇ ਹੁੰਦਿਆਂ ਤੇ ਅਸੀਂ ਕਦੇ ਨਹੀਂ ਸਾਂ ਸੁਣਦੇ, ਪਰ ਹੁਣ ਤੁਹਾਨੂੰ ਪਤਾ ਹੀ ਹੈ ਬਹੁਤ ਸਾਰੇ ਲੋਕਾਂ ਨੂੰ ਕੈਲਸਟ੍ਰੋਲ ਦੀ ਸਮੱਸਿਆ ਰਹਿੰਦੀ ਹੈ।
ਇਹ ਸਟੱਡੀ ਵੈਸੇ ਸਵੀਡਨ ਦੀ ਉਪਾਸਲਾ ਯੂਨੀਵਰਸਿਟੀ ਤੇ ਚਾਰਲਸ ਯੂਨੀਵਰਸਿਟੀ ਆਫ ਟੈਕਨੋਲੋਜੀ ਨੇ ਸਾਂਝੇ ਰੂਪ 'ਚ ਕੀਤੀ ਆ। ਮੈਂ ਤੁਹਾਨੂੰ ਸੋਰਸ ਵੀ ਦੱਸ ਦਿੰਦਾ। ਖੈਰ, ਅੱਗੇ ਜਾ ਕੇ ਕੁਝ ਮਾਹਰਾਂ ਦੀ ਮੈਂ ਇਹਦੇ ਵਿੱਚ ਟੀਕਾ ਟਿੱਪਣੀ ਪੜ੍ਹੀ ਕਿ ਬਈ ਨਿਚੋੜਵਾਂ ਰੂਪ ਸਾਡੇ ਸਾਹਮਣੇ ਕਿਸ ਤਰ੍ਹਾਂ ਦਾ ਬਣਦਾ ਹੈ, ਉਹਦੇ ਵਾਸਤੇ ਇਹ ਸਭ ਕੁਝ ਜਾਣਨਾ ਜ਼ਰੂਰੀ ਸੀਗਾ। ਅੱਛਾ, ਹੁਣ ਕੀ ਕੌਫੀ ਦੇ ਨਾਲ ਕੋਲੇਸਟ੍ਰੋਲ ਵੱਧਦਾ ਹੈ? ਤਾਂ ਇਹਦੇ ਤੇ ਇੱਕ ਰਾਏ ਇਹ ਪੜ੍ਹਨ ਨੂੰ ਮਿਲੀ ਕਿ ਜੇਕਰ ਕੌਫੀ ਨੂੰ ਫਿਲਟਰ ਨਹੀਂ ਕੀਤਾ ਗਿਆ ਤਾਂ ਇਹਦੇ ਵਿੱਚ ਡਿਟਰਪੀਨ ਜਿਹੜੇ ਹੁੰਦੇ ਆ, ਉਹਨਾਂ ਦੇ ਨਾਲ ਕੋਲੇਸਟ੍ਰੋਲ ਵੱਧ ਸਕਦਾ ਹੈ। ਇਹ ਆ ਪਹਿਲੇ ਨੰਬਰ ਤੇ ਤੁਹਾਡੀ ਜਾਣਕਾਰੀ ਹਿੱਤ ਕਿ ਜਿਹੜੇ ਲੋਕ ਇਦਾਂ ਮਸ਼ੀਨੀ ਕੌਫੀ ਪੀਂਦੇ ਆ ਤੇ ਉਹਨਾਂ ਦੇ ਵਿੱਚ ਜਿਹੜੇ ਡਿਟਰਪੀਨ ਹੁੰਦੇ ਆ, ਉਹ ਤੁਹਾਡਾ ਕੋਲੇਸਟ੍ਰੋਲ ਵਧਾ ਸਕਦੇ ਆ। ਠੀਕ ਹੈ ਨਾ ਜੀ? ਤੇ ਇਹਦੇ ਤੇ ਮੈਂ ਇੱਕ ਇੰਡੀਅਨ ਬਹੁਤ ਵੱਡੇ ਡਾਕਟਰ ਆ ਅਮਰ ਸਿੰਗਲ, ਉਹਨਾਂ ਦੀ ਵੀ ਰਾਏ ਪੜ੍ਹ ਰਿਹਾ ਸੀਗਾ। ਉਹ ਕਹਿੰਦੇ ਕਿ ਬਈ ਕੋਲੇਸਟ੍ਰੋਲ ਜਾਂ ਹੋਰ ਵੀ ਕੁਝ ਬਿਮਾਰੀਆਂ, ਖਾਸ ਤੌਰ ਤੇ ਦਿਲ ਦੀਆਂ ਬਿਮਾਰੀਆਂ ਵੀ ਇਹਨਾਂ ਦੇ ਨਾਲ ਹੋ ਸਕਦੀਆਂ ਨੇ, ਇਹ ਚੀਜ਼ਾਂ ਦੇ ਨਾਲ। ਤਾਂ ਉਹਨਾਂ ਦਾ ਇੱਕ ਪ੍ਰਤੀਕਰਮ ਸੀ ਕਿ ਕਾਫੀ ਬੀਨਸ ਦੇ ਵਿੱਚ ਮੌਜੂਦ ਕੈਫੇਸਟੋਲ ਤੇ ਜੋ ਕਾਹਵੇਓਲ ਸਰੀਰ ਦੇ ਵਿੱਚ LDL ਯਾਨੀ ਬੈਡ ਕੋਲੇਸਟ੍ਰੋਲ ਦੇ ਲੈਵਲ ਨੂੰ ਵਧਾ ਸਕਦੇ ਹਨ। ਜੇਕਰ ਕਾਰਡੀਓਵੈਸਕੂਲਰ ਡਿਜ਼ੀਜ਼ ਹੈ ਤਾਂ ਜ਼ਿਆਦਾ ਕੌਫੀ ਪੀਣ ਦੇ ਨਾਲ ਇਹ ਸਮੱਸਿਆ ਵੱਧ ਜਾਂਦੀ ਆ, ਤੇ ਜੇ ਨਹੀਂ ਹੈ, ਹਾਰਟ ਡਿਜ਼ੀਜ਼ ਮਤਲਬ ਕਿ ਦਿਲ ਦੀ ਬਿਮਾਰੀ ਹੋ ਸਕਦੀ ਹੈ। ਯਾਨੀ ਦੋ ਚੀਜ਼ਾਂ ਕੌਫੀ ਨਾਲ ਜੁੜ ਗਈਆਂ, ਇੱਕ ਕੋਲੇਸਟ੍ਰੋਲ ਤੇ ਦੂਜੀ ਦਿਲ ਦੀ ਬਿਮਾਰੀ ਵੀ। ਹੁਣ ਅੱਗੇ ਜਾਈਏ ਕਿ ਕੀ ਜ਼ਿਆਦਾ ਕੌਫੀ ਪੀਣ ਦੇ ਨੁਕਸਾਨ ਹੈਗੇ ਆ? ਹੁਣ ਇੱਥੇ ਸਾਫ਼ ਹੋ ਗਿਆ ਕਿ ਭਾਈ ਜੇ ਫਿਲਟਰ ਕੌਫੀ ਤੁਸੀਂ ਨਹੀਂ ਪੀਂਦੇ, ਮਤਲਬ ਕਿ ਫਿਲਟਰ ਹੋਈ ਕੌਫੀ ਨਹੀਂ ਪੀਂਦੇ, ਉਹਨੂੰ ਫਿਲਟਰ ਨਹੀਂ ਕੀਤਾ ਗਿਆ, ਤਾਂ ਕੋਲੇਸਟ੍ਰੋਲ ਦੀ ਸਮੱਸਿਆ ਜਾਂ ਫਿਰ ਉਹਦੇ ਨਾਲ ਅੱਗੇ ਜਾ ਕੇ ਹਾਰਟ ਡਿਜ਼ੀਜ਼ ਹੋ ਸਕਦੀਆਂ, ਦਿਲ ਦੀਆਂ ਬਿਮਾਰੀਆਂ। ਪਰ ਜ਼ਿਆਦਾ ਕੌਫੀ, ਇਹਦੇ ਨੁਕਸਾਨ ਕੀ ਆ? ਜ਼ਿਆਦਾ ਕੌਫੀ ਪੀਣ ਦੇ ਨਾਲ ਹਾਰਟ ਤੇ ਪ੍ਰਭਾਵ ਪੈਂਦਾ, ਦਿਲ ਦੀ ਧੜਕਣ ਤੇਜ਼ ਹੁੰਦੀ ਆ। ਜਿਹੜੇ ਬੰਦੇ ਸਟਰੋਂਗ ਕੌਫੀ ਪੀਂਦੇ ਆ, ਜੇ ਉਹ ਜ਼ਿਆਦਾ ਪੀ ਲੈਣ, ਮਤਲਬ ਕਿ ਇੱਕ ਦੋ ਕੱਪ ਉਹਨਾਂ ਦੇ ਨਾਰਮਲ ਹੈ, ਤੀਜੇ ਨੂੰ ਹੱਥ ਮਾਰ ਲਿਆ ਤਾਂ ਦਿਲ ਦੀ ਧੜਕਣ ਵੱਧਦੀ ਹੈ। ਇਹ ਆਮ ਹੀ ਪ੍ਰੈਕਟੀਕਲੀ ਤੁਸੀਂ ਦੇਖ ਲੈਣਾ, ਇਹ ਹੁੰਦਾ। ਨੀਂਦ ਦੀ ਸਮੱਸਿਆ ਤੇ ਹੈ ਹੀ ਹੈ, ਮਾਨਸਿਕ ਜੋ ਸਿਹਤ ਹੈ ਉਹਦੇ ਤੇ ਵੀ ਕਿਤੇ ਨਾ ਕਿਤੇ ਪ੍ਰਭਾਵ ਪੈਂਦਾ ਹੈ, ਹੱਡੀਆਂ ਤੇ ਪ੍ਰਭਾਵ ਪੈਂਦਾ, ਕਿਉਂਕਿ ਸਰੀਰ ਦੇ ਵਿੱਚ ਕੈਲਸ਼ੀਅਮ ਦੀ ਜਿਹੜੀ ਕਮੀ ਆ ਹੋਣੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਕੌਫੀ ਪੀਂਦਿਆਂ ਤੁਹਾਨੂੰ ਸ਼ਾਇਦ ਕਦੇ ਅਹਿਸਾਸ ਹੋਇਆ ਹੋਵੇ ਕਿ ਪਿਸ਼ਾਬ ਬਹੁਤ ਤੇਜ਼ੀ ਨਾਲ ਆਉਣ ਲੱਗਦਾ, ਡੀਹਾਈਡਰੇਸ਼ਨ ਦੀ ਵੀ ਇੱਕ ਸਮੱਸਿਆ ਰਹਿੰਦੀ ਆ। ਤੇ ਜਿਹੜੇ ਬੰਦੇ ਕੌਫੀ ਪੀਂਦੇ ਆ, ਉਹਨਾਂ ਵਾਸਤੇ ਨਾਲ ਲੱਗਵੀਂ ਸਲਾਹ ਹੈ ਕਿ ਪਾਣੀ ਭਰਪੂਰ ਪੀਂਦੇ ਰਹੋ। ਅੱਛਾ, ਹੁਣ ਆਈਏ ਆਪਾਂ ਕਿ ਭਾਈ ਕੌਫੀ ਜੇ ਪੀਣੀ ਆ ਤੇ ਇਹਦੇ ਸਹੀ ਤਰੀਕੇ ਕੀ ਆ?
ਮਤਲਬ ਕੌਫੀ ਪੀਣੀ ਚਾਹੀਦੀ ਆ ਜਾਂ ਬਿਲਕੁਲ ਨਹੀਂ ਪੀਣੀ ਚਾਹੀਦੀ? ਜੇ ਪੀਣੀ ਚਾਹੀਦੀ ਆ ਤਾਂ ਉਹਦੇ ਤਰੀਕੇ ਕੀ ਆ? ਦੇਖੋ, ਮਾਹਿਰ ਕਹਿੰਦੇ ਨੇ ਕਿ ਇੱਕ ਤੇ ਭਾਈ ਖਾਲੀ ਢਿੱਡ, ਆਪਾਂ ਕਹਿ ਦਿੰਦੇ ਆ ਨਾ ਕਿ ਨਿਰਣੇ ਕਾਲਜੇ ਕੌਫੀ ਨਾ ਪੀਓ। ਬਸ ਇੱਕ ਤੇ ਇਹ ਪੱਲੇ ਬੰਨ੍ਹ ਲਓ ਗੱਲ, ਕਿਉਂਕਿ ਇਹਦੇ ਨਾਲ ਐਸਿਡਿਟੀ ਜਾਂ ਜੋ ਆਪਣੀ ਪਾਚਨ ਕਿਰਿਆ ਹੁੰਦੀ ਆ, ਉਹ ਪ੍ਰਭਾਵਿਤ ਹੋ ਜਾਂਦੀ ਹੈ। ਤੇ ਫਿਰ ਆਪਾਂ ਜਿਵੇਂ ਕਿਹਾ ਕਿ ਪੇਪਰ ਫਿਲਟਰ ਤੋਂ ਬਣੀ ਕੌਫੀ ਦੇ ਵਿੱਚ ਕੋਲੈਸਟ੍ਰੋਲ ਵਧਾਉਣ ਵਾਲੇ ਤੱਤ ਜਿਹੜੇ ਘੱਟ ਹੁੰਦੇ, ਇਸ ਕਰਕੇ ਫਿਲਟਰ ਕੌਫੀ ਨੂੰ ਹੀ ਪਹਿਲ ਦਿਓ। ਦੂਜੀ ਗੱਲ। ਤੀਜੀ ਕਿ ਕੌਫੀ 2-3 ਕੱਪ ਤੋਂ ਜ਼ਿਆਦਾ ਨਾ ਲਵੋ। ਜ਼ਿਆਦਾ ਕੌਫੀ ਪੀਣ ਦੇ ਨਾਲ, ਜਿਵੇਂ ਆਪਾਂ ਕਿਹਾ ਕਿ ਹੱਡੀਆਂ ਤੋਂ ਲੈ ਕੇ ਦਿਲ ਦੀ ਸਮੱਸਿਆ ਆ ਸਕਦੀ ਹੈ। ਰਾਤ ਨੂੰ ਕੌਫੀ ਪੀਣ ਤੋਂ ਬਚਿਆ ਜਾਵੇ ਤੇ ਬਿਹਤਰ ਹੈ, ਕਿਉਂਕਿ ਇਹਦੇ ਨਾਲ ਨੀਂਦ ਪ੍ਰਭਾਵਿਤ ਹੁੰਦੀ ਹੈ। ਜੋ ਖੰਡ ਆ ਜਾਂ ਕਰੀਮ ਆ, ਇਹਦਾ ਇਸਤੇਮਾਲ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਬਲੈਕ ਕੌਫੀ ਜਾਂ ਲੋ ਫੈਟ ਦੁੱਧ ਦੇ ਨਾਲ ਇਹ ਬਿਹਤਰ ਆ। ਜੇ ਤੁਸੀਂ ਜ਼ਿਆਦਾ ਕਰੋਗੇ ਤਾਂ ਕੰਮ ਔਖਾ ਹੋ ਜਾਏਗਾ। ਹਾਂ, ਕੁਝ ਸਵਾਲ ਜਿਹੜੇ ਆ ਉਹ ਮੇਰੇ ਆਪਣੇ ਵੀ ਸੀਗੇ ਬਈ ਜਾਣੀਏ ਕਿ ਯਾਰ ਸ਼ਾਮ ਨੂੰ ਕੌਫੀ ਪੀਣੀ ਖਤਰਨਾਕ ਹੈ ਜਾਂ ਚੱਲ ਜਾਂਦਾ ਕੰਮ, ਕਿਉਂਕਿ ਅੱਜ ਕੱਲ੍ਹ ਮੈਂ ਕੈਫਿਆਂ 'ਚ ਕੀ ਦੇਖਦਾ ਕਿ ਸ਼ਾਮ ਨੂੰ ਵੀ ਕੌਫੀ ਨੂੰ ਤਰਜੀਹ ਦਿੱਤੀ ਜਾਂਦੀ ਹੈ। ਤਾਂ ਉੱਥੋਂ ਜਵਾਬ ਮਿਲਿਆ ਕਿ ਬਈ ਆਮ ਪਰਿਸਥਿਤੀਆਂ ਦੇ ਵਿੱਚ 4 ਵਜੇ ਤੋਂ ਬਾਅਦ ਜਾਂ 3 ਵਜੇ ਤੋਂ ਬਾਅਦ ਕੋਸ਼ਿਸ਼ ਕਰੋ ਕਿ ਕੌਫੀ ਨਾ ਲਈ ਜਾਵੇ। ਹਾਂ, ਖਾਸ ਪਰਿਸਥਿਤੀਆਂ ਨੇ, ਜਿਵੇਂ ਆਪਾਂ ਦੇਖਦੇ ਹਾਂ ਬੱਚੇ ਤਿਆਰੀ ਕਰਦੇ, ਉਹਨਾਂ ਨੇ ਪੜ੍ਹਨਾ ਲਿਖਣਾ ਹੈ, ਰਾਤ ਨੂੰ ਜਾਗਣਾ ਹੈ, ਸਾਰੀ ਸਾਰੀ ਰਾਤ ਮੈਂ ਪੜ੍ਹਦੀ, ਉਹ ਤੇ ਗੱਲਾਂ ਨਹੀਂ ਕਰਨੀਆਂ ਆਪਾਂ ਚਿੱਠੀਆਂ ਲਿਖਣ ਦੀ ਮਾਰੀ, ਇੱਥੇ ਪੇਪਰ ਲਿਖਣ ਦੇ ਮਾਰੇ ਜੋ ਪੜ੍ਹਦੇ ਨੇ ਬੱਚੇ, ਕਿ ਉਹਨਾਂ ਵਾਸਤੇ ਤੇ ਠੀਕ ਆ ਖਾਸ ਪਰਿਸਥਿਤੀਆਂ 'ਚ, ਪਰ ਆਮ ਪਰਿਸਥਿਤੀਆਂ 'ਚ ਦੁਪਹਿਰ ਤੋਂ ਬਾਅਦ ਕੌਫੀ ਜਿਹੜੀ ਹੈ ਨਾ, ਨਾ ਹੀ ਇਸਤੇਮਾਲ ਕੀਤੀ ਜਾਵੇ ਤੇ ਬਿਹਤਰ ਆ। ਹੁਣ ਦੂਜਾ ਪ੍ਰਸ਼ਨ ਸਾਡੇ ਪੰਜਾਬੀਆਂ ਦਾ ਕਿ ਦੁੱਧ ਦੇ ਨਾਲ, ਯਾਨੀ ਕੌਫੀ ਤੇ ਦੁੱਧ ਪਾ ਕੇ ਉਹਦਾ ਸੇਵਨ ਕਿੱਦਾਂ ਆ, ਇਹ ਸਾਡੇ ਆਮ ਪੰਜਾਬੀਆਂ ਦਾ ਸਵਾਲ ਰਹਿੰਦਾ। ਦੇਖੋ, ਇਹਦੇ ਤੇ ਮਾਹਰ ਕਹਿੰਦੇ ਆ ਕਿ ਦੇਖੋ, ਭਾਰਤ ਦੇ ਵਿੱਚ ਚਾਹ ਹੋਵੇ, ਕੌਫੀ ਹੋਵੇ, ਦੁੱਧ ਤੋਂ ਬਗੈਰ ਸਵਾਦ ਹੀ ਨਹੀਂ ਲੱਗਦੀ ਜ਼ਿਆਦਾਤਰ ਭਾਰਤੀਆਂ ਨੂੰ। ਨਾਲ ਖੰਡ ਦਾ ਵੀ ਬਈ ਮੇਲ ਹੋ ਜਾਂਦਾ। ਇਹ ਜਿਹੜਾ ਸੁਮੇਲ ਆ, ਇਹ ਗਲਤ ਆ, ਕਿਉਂਕਿ ਦੁੱਧ ਦੇ ਵਿੱਚ ਜੋ ਮੌਜੂਦ ਕੈਲਸ਼ੀਅਮ ਜਾਂ ਲੈਕਟੋਜ਼ ਪ੍ਰੋਟੀਨ ਜਦੋਂ ਚਾਹ ਕੌਫੀ ਦੇ ਕੈਫੀਨ ਤੇ ਟੈਨਨ ਦੇ ਨਾਲ ਰਿਐਕਟ ਕਰਦੇ ਤਾਂ ਸਾਡੇ ਸਰੀਰ ਦੇ ਵਿੱਚ ਨੁਕਸਾਨਦਾਇਕ ਤੱਤ ਪੈਦਾ ਹੋ ਜਾਂਦੇ ਆ, ਜਿਹਦੇ ਨਾਲ ਅੱਗੇ ਜਾ ਕੇ ਪੇਟ ਦੇ ਵਿੱਚ ਜਲਨ, ਗੈਸ ਇਤਿਆਦਿਕ ਦੀ ਸਮੱਸਿਆ ਆ ਸਕਦੀ ਹੈ। ਕੀ ਰੋਜ਼ ਕੌਫੀ ਪੀਤੀ ਜਾ ਸਕਦੀ ਹੈ? ਇਹ ਇੱਕ ਹੋਰ ਸਵਾਲ ਆ ਕਿ ਕਦੇ ਕਦਾਈ ਪੀਣੀ ਚਾਹੀਦੀ ਆ। ਹਾਂ, ਮਾਹਰ ਕਹਿੰਦੇ ਆ ਕਿ ਪੀ ਲਓ, ਕੋਈ ਗੱਲ ਨਹੀਂ, ਪਰ ਇਹਦੇ ਵਿੱਚ ਇਹ ਆ ਕਿ ਮੈਕਸਿਮਮ ਤੁਸੀਂ 2-3 ਕੱਪ ਰੱਖੋ, ਯਾਨੀ 400 mg ਤੱਕ ਕੈਫੀਨ ਰਹੇ ਤਾਂ ਬਿਹਤਰ ਆ, ਨਹੀਂ ਤੇ ਫਿਰ ਸਮੱਸਿਆ ਤੁਹਾਨੂੰ ਵਧਣੀ ਸਟਾਰਟ ਹੋ ਜਾਏਗੀ ਜਾਂ ਸਮੱਸਿਆ ਹੋਣੀ ਸ਼ੁਰੂ ਹੋ ਜਾਊਗੀ। ਕੌਫੀ ਦੇ ਨਾਲ ਵਜ਼ਨ ਵੱਧਦਾ ਜਾਂ ਘਟਦਾ, ਇਹ ਇੱਕ ਹੋਰ ਪ੍ਰਸ਼ਨ ਹੈ। ਹਾਂ, ਇਹਦੇ 'ਚ ਕਹਿੰਦੇ ਆ ਕਿ ਬਲੈਕ ਕੌਫੀ ਦੇ ਵਿੱਚ ਕੈਲੋਰੀ ਘੱਟ ਹੁੰਦੀ ਹੈ ਅਤੇ ਇਹ ਮੈਟਾਬੋਲਿਜ਼ਮ ਵਧਾ ਕੇ ਫੈਟ ਬਰਨ ਕਰਨ ਦੇ ਵਿੱਚ ਇਮਦਾਦ ਜ਼ਰੂਰ ਕਰਦੀ ਹੈ। ਪਰ ਇਹ ਆ ਕਿ ਜੇਕਰ ਤੁਸੀਂ ਹੁਣ ਇਹ ਕੌਫੀ ਇਸਤੇਮਾਲ ਕਰਦੇ ਹੋ ਦੁੱਧ ਵਾਲੀ, ਵਿੱਚ ਸ਼ੂਗਰ ਪਾ ਲਈ, ਕਰੀਮ ਪਾ ਲਈ, ਫਲੇਵਰਡ ਸਿਰਪ ਪਾ ਲਿਆ ਜਾਂ ਫੁੱਲ ਫੈਟ ਦੁੱਧ ਆ, ਤਾਂ ਇਹ ਉਲਟਾ ਤੁਹਾਡਾ ਵਜ਼ਨ ਵਧਾਏਗੀ। ਠੀਕ ਹੈ ਜੀ। ਸੋ ਇਸ ਕਰਕੇ ਇਹ ਕੁਝ ਚੀਜ਼ਾਂ ਹੈਗੀਆਂ। ਪਰ ਬੀਬੀਆਂ ਦੇ ਲਿਹਾਜ਼ ਨਾਲ ਦੇਖੀਏ ਕਿ ਕੀ ਪ੍ਰੈਗਨੈਂਸੀ ਦੇ ਦੌਰਾਨ ਕੋਈ ਵੀ ਲੇਡੀ ਆ ਜਿਹੜੀ, ਯਾਨੀ ਜਦੋਂ ਗਰਭਵਤੀ ਆ, ਕੀ ਉਹ ਕੌਫੀ ਇਸਤੇਮਾਲ ਕਰ ਸਕਦੀ ਹੈ? ਹਾਂ, ਮਾਹਰ ਕਹਿੰਦੇ ਕਰ ਲਓ, ਪਰ ਸੀਮਤ ਮਾਤਰਾ ਦੇ ਵਿੱਚ। ਜਿਵੇਂ ਮੈਂ ਕਿਹਾ ਕਿ ਰੋਜ਼ਾਨਾ 400 mg ਤੋਂ ਵੱਧ ਤੁਸੀਂ ਨਾ ਲਓ ਕੈਫੀਨ, ਤਾਂ ਇੱਥੇ ਉਹਨਾਂ ਨੇ ਤੈਅ ਕੀਤਾ ਕਿ 200 mg, ਮਤਲਬ ਕਿ ਜੇ ਰੂਟੀਨ 'ਚ ਇੱਕ ਬੰਦਾ 2-3 ਕੱਪ ਕੌਫੀ ਲੈਂਦਾ ਹੈ, ਜੇ ਗਰਭਵਤੀ ਔਰਤ ਹੈ ਤਾਂ ਇਹ ਮੈਕਸਿਮਮ ਇੱਕ ਕੌਫੀ ਜਿਹੜੀ ਹੈ ਉਹ ਲੈ ਸਕਦੀ ਹੈ, ਇੱਕ ਕੱਪ ਕੌਫੀ ਬਹੁਤ ਹੈ। ਸੋ ਇਹ ਕੁਝ ਗੱਲਾਂ ਸੀ ਕੌਫੀ ਦੇ ਸੰਦਰਭ ਦੇ ਵਿੱਚ ਕਿ ਬਾਈ ਕੌਫੀ ਦਾ ਸਿੱਟਾ ਕਾਫੀ ਹੱਦ ਤੱਕ ਇਹ ਆ ਕਿ ਕੌਫੀ ਪੀ ਲਓ, ਕੋਈ ਚੱਕਰ ਨਹੀਂ ਹੈ। ਇੱਕ ਤੇ ਇਹ ਆ ਕਿ ਬਈ ਰਾਤ ਬਰਾਤੇ ਜੇ ਤੇ ਜਾਗਣਾ ਤੇ ਠੀਕ ਆ, ਨਹੀਂ ਤੇ ਲੌਢੇ ਵੇਲੇ ਤੋਂ ਬਾਅਦ ਕੌਫੀ ਬੰਦ ਕਰ ਦਿਓ, ਸੀਮਤ ਮਾਤਰਾ ਚ ਪੀਓ ਤੇ ਜਿਹੜੀ ਫਿਲਟਰ ਹੋਈ ਕੌਫੀ ਆ ਉਹਨੂੰ ਹੀ ਤਰਜੀਹ ਦੇਵੋ। ਦੁੱਧ ਵਾਲੀ ਕੌਫੀ ਤੇ ਖਾਸ ਤੌਰ ਤੇ ਜਿਹਦੇ ਵਿੱਚ ਫੈਟ ਬਹੁਤ ਜ਼ਿਆਦਾ ਹੈ, ਉਹ ਦੁੱਧ ਨਾ ਵਰਤੋ। ਹੋਰ ਸਵਾਦ ਦੇ ਮਾਰੇ ਉਹ ਚੀਜ਼ਾਂ, ਕਰੀਮ ਜਾਂ ਜਿਹੜੇ ਸਿਰਪ ਪੈਂਦੇ ਆ, ਉਹਨਾਂ ਤੋਂ ਗੁਰੇਜ਼ ਕਰੋ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।